ਇੱਕ ਅਣਪਛਾਤਿਆ ਵਿਅਕਤੀ ਇੱਥੇ ਆ ਕੇ ਬੈਠ ਗਏ ਸੀ ਜੀ। ਜਦ ਅਸੀਂ ਬਾਹਰ ਨਿਕਲ ਕੇ ਦੇਖਿਆ ਤਾਂ ਉਹ ਕੋਈ ਵੀ ਹਿਲਜੁਲ ਨਹੀਂ ਕਰ ਰਿਹਾ ਸੀ ਤੇ ਉਹਦੀ ਮੌਕੇ ਤੇ ਮੌਤ ਹੋਈ ਹੋਈ ਸੀ।
ਤੇ ਉਸ ਤੋਂ ਬਾਅਦ ਤੁਸੀਂ ਇਤਲਾਹ ਪੁਲਿਸ ਨੂੰ ਦਿੱਤੀ ਇਹਦੇ ਬਾਰੇ?
ਹਾਂਜੀ ਸਰ ਜੀ, ਉਸ ਤੋਂ ਬਾਅਦ ਆਪਾਂ ਨੇ ਸਲਾਹ ਅ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਕਿ ਇੱਥੇ ਕਿਸੇ ਦੀ ਡੈਥ ਹੋਈ ਹੋਈ ਆ।
ਕੁਝ ਪਤਾ ਲੱਗਿਆ ਉਹ ਕੌਣ ਸੀ?
ਕੌਣ ਸੀ?
ਨਹੀਂ।
ਕਿੱਥੋਂ ਆਇਆ ਵਾ?
ਕੁਛ ਨਹੀਂ ਪਤਾ ਜੀ ਉਹਦੇ ਬਾਰੇ, ਸਾਨੂੰ ਕੁਛ ਨਹੀਂ ਉਹਨਾਂ ਬਾਰੇ ਪਤਾ ਕਿ ਉਹ ਕੌਣ ਸੀ। ਬਸ ਮੌਕੇ ਤੇ ਹੀ ਦੇਖਿਆ ਗਿਆ ਕਿ ਉਹ ਡੈਥ ਹੋਈ ਹੋਈ।
ਸਾਨੂੰ ਕਰੀਬ ਇੱਕ ਵਜੇ ਫੋਨ ਆਇਆ ਸੀਗਾ ਜੀ, ਕਰਨ ਹਸਪਤਾਲ ਦੇ ਕੋਲ ਕੋਈ ਨਾਮਲੂਮ ਡੈੱਡ ਬੋਡੀ ਪਈ ਹੈ ਜੀ। ਤੇ ਬਾਕੀ ਉਹਦੇ ਕੋਲ ਇੱਕ ਮੋਬਾਈਲ ਮਿਲਿਆ ਜੀ। ਬਾਕੀ ਤਫਤੀਸ਼ ਅਸੀਂ ਕਰਕੇ ਜੋ ਵੀ ਹੈ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ।
ਇਹ ਕਿੱਥੇ ਕਿਹਦਾ ਰਹਿਣ ਵਾਲਾ, ਕੁਝ ਪਤਾ ਲੱਗਿਆ ਮੁੰਡੇ?
ਇਹਦੇ ਬਾਰੇ ਹਲੇ ਕੋਈ ਪਤਾ ਨਹੀਂ, ਉਹ ਮੋਬਾਈਲ 'ਚ ਪਤਾ ਲੱਗੂਗਾ ਸਾਨੂੰ ਸਾਰਾ ਕੁਝ ਜੋ ਵੀ ਹੈ ਜੀ।
ਤੇ ਜਾਂਚ ਕਰ ਰਹੇ ਹੋ?
ਹਾਂ, ਜਾਂਚ ਕਰ ਰਹੇ ਹਾਂ, ਕਰਕੇ ਸਾਰੀ ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।
ਇੱਕ ਅਣਪਛਾਤਿਆ ਵਿਅਕਤੀ ਇੱਥੇ ਆ ਕੇ ਬੈਠ ਗਏ ਸੀ ਜੀ। ਜਦ ਅਸੀਂ ਬਾਹਰ ਨਿਕਲ ਕੇ ਦੇਖਿਆ ਤਾਂ ਉਹ ਕੋਈ ਵੀ ਹਿਲਜੁਲ ਨਹੀਂ ਕਰ ਰਿਹਾ ਸੀ ਤੇ ਉਹਦੀ ਮੌਕੇ ਤੇ ਮੌਤ ਹੋਈ ਹੋਈ ਸੀ।
ਤੇ ਉਸ ਤੋਂ ਬਾਅਦ ਤੁਸੀਂ ਇਤਲਾਹ ਪੁਲਿਸ ਨੂੰ ਦਿੱਤੀ ਇਹਦੇ ਬਾਰੇ?
ਹਾਂਜੀ ਸਰ ਜੀ, ਉਸ ਤੋਂ ਬਾਅਦ ਆਪਾਂ ਨੇ ਸਲਾਹ ਅ, ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਕਿ ਇੱਥੇ ਕਿਸੇ ਦੀ ਡੈਥ ਹੋਈ ਹੋਈ ਆ।
ਕੁਝ ਪਤਾ ਲੱਗਿਆ ਉਹ ਕੌਣ ਸੀ?
ਕੌਣ ਸੀ?
ਨਹੀਂ।
ਕਿੱਥੋਂ ਆਇਆ ਵਾ?
ਕੁਛ ਨਹੀਂ ਪਤਾ ਜੀ ਉਹਦੇ ਬਾਰੇ, ਸਾਨੂੰ ਕੁਛ ਨਹੀਂ ਉਹਨਾਂ ਬਾਰੇ ਪਤਾ ਕਿ ਉਹ ਕੌਣ ਸੀ। ਬਸ ਮੌਕੇ ਤੇ ਹੀ ਦੇਖਿਆ ਗਿਆ ਕਿ ਉਹ ਡੈਥ ਹੋਈ ਹੋਈ।
ਸਾਨੂੰ ਕਰੀਬ ਇੱਕ ਵਜੇ ਫੋਨ ਆਇਆ ਸੀਗਾ ਜੀ, ਕਰਨ ਹਸਪਤਾਲ ਦੇ ਕੋਲ ਕੋਈ ਨਾਮਲੂਮ ਡੈੱਡ ਬੋਡੀ ਪਈ ਹੈ ਜੀ। ਤੇ ਬਾਕੀ ਉਹਦੇ ਕੋਲ ਇੱਕ ਮੋਬਾਈਲ ਮਿਲਿਆ ਜੀ। ਬਾਕੀ ਤਫਤੀਸ਼ ਅਸੀਂ ਕਰਕੇ ਜੋ ਵੀ ਹੈ ਕਾਰਵਾਈ ਅਮਲ ਵਿੱਚ ਲਿਆਵਾਂਗੇ ਜੀ।
ਇਹ ਕਿੱਥੇ ਕਿਹਦਾ ਰਹਿਣ ਵਾਲਾ, ਕੁਝ ਪਤਾ ਲੱਗਿਆ ਮੁੰਡੇ?
ਇਹਦੇ ਬਾਰੇ ਹਲੇ ਕੋਈ ਪਤਾ ਨਹੀਂ, ਉਹ ਮੋਬਾਈਲ 'ਚ ਪਤਾ ਲੱਗੂਗਾ ਸਾਨੂੰ ਸਾਰਾ ਕੁਝ ਜੋ ਵੀ ਹੈ ਜੀ।
ਤੇ ਜਾਂਚ ਕਰ ਰਹੇ ਹੋ?
ਹਾਂ, ਜਾਂਚ ਕਰ ਰਹੇ ਹਾਂ, ਕਰਕੇ ਸਾਰੀ ਜੋ ਵੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ।